ਸਾਥੀਓ, ਅੱਜ ਤੁਹਾਨੂੰ ਸਭ ਨੂੰ ਪਤਾ ਕਿ ਆਪਾਂ ਇੱਥੇ ਖੁਸ਼ੀ ਨਾਲ ਨਹੀਂ, ਬਲਕਿ ਭਾਰਤੀ ਜਨਤਾ ਪਾਰਟੀ ਦੀ ਗੰਦੀ ਮਾਨਸਿਕਤਾ, ਜੋ ਸ਼੍ਰੀ ਅਮਿਤ ਸ਼ਾਹ ਅਮਿਤ ਸ਼ਾਹ ਜੀ ਨੇ ਦੇਸ਼ ਦੀ ਸਰਵਉੱਚ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤੀ ਗੈਰ ਜ਼ਿੰਮੇਦਾਰਾਨਾ ਅਭੱਦਰ ਭਾਸ਼ਾ ਦਾ ਇਸਤੇਮਾਲ ਕੀਤਾ, ਉਹਦੇ ਵਿਰੋਧ ਦੇ ਵਿੱਚ ਆਪਾਂ ਰੋਸ ਪ੍ਰਦਰਸ਼ਨ ਦੇ ਲਈ ਆਏ ਹਾਂ। ਅਸੀਂ ਧੰਨਵਾਦ ਕਰਦੇ ਹਾਂ ਆਪਣੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ। ਦੇਸ਼ ਦਾ ਇੱਕੋ ਇੱਕ ਰਾਜਨੀਤਿਕ ਦਲ, ਦੇਸ਼ ਦੀ ਇੱਕੋ ਇੱਕ ਲੀਡਰ ਭੈਣ ਮਾਇਆਵਤੀ ਜੀ, ਬਹੁਜਨ ਸਮਾਜ ਪਾਰਟੀ ਹੈ, ਜਿਹਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਅੱਜ ਬਹੁਜਨ ਸਮਾਜ ਪਾਰਟੀ ਦੇ ਵਰਕਰ ਸੜਕਾਂ ਤੇ ਹੈ। ਦੇਸ਼ ਦੇ ਹਰ ਜ਼ਿਲ੍ਹੇ ਵਿੱਚ ਅੱਜ ਰੋਸ ਪ੍ਰਦਰਸ਼ਨ ਚੱਲ ਰਹੇ ਹੈ ਔਰ ਬਹੁਜਨ ਸਮਾਜ ਪਾਰਟੀ ਨੇ ਇਸ ਮੁੱਦੇ ਤੇ ਜੋ ਸਟੈਂਡ ਲਿਆ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰ ਅਮਿਤ ਸ਼ਾਹ ਜੀ ਨੇ ਜੋ ਬਾਬਾ ਸਾਹਿਬ ਦਾ ਅਪਮਾਨ ਕੀਤਾ ਹੈ, ਉਹਨਾਂ ਨੂੰ ਬਿਨਾਂ ਦੇਰੀ ਜਨਤਾ ਤੋਂ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ, ਇਸ ਦੇਸ਼ ਨੂੰ ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ ਹੈ। ਡਾਕਟਰ ਅੰਬੇਡਕਰ ਜੀ ਦੀ ਭਾਰਤ ਦੇ ਨਿਰਮਾਣ ਦੇ ਵਿੱਚ ਜੋ ਕੋਸ਼ਿਸ਼ ਰਹੀ, ਜੋ ਉਹਨਾਂ ਦਾ ਯੋਗਦਾਨ ਰਿਹਾ, ਮੈਂ ਇਹ ਕਹਿ ਸਕਦਾ ਕਿ ਚਾਹੇ ਕੋਈ ਉਹ ਧਾਰਮਿਕ ਮਹਾਪੁਰਸ਼ ਹੋਏ, ਚਾਹੇ ਕੋਈ ਰਾਜਨੀਤਿਕ ਮਹਾਪੁਰਸ਼ ਹੋਏ, ਅਗਰ ਇਸ ਦੇਸ਼ ਨੂੰ ਅੱਜ ਤੱਕ ਬਚਾ ਕੇ ਕਿਸੇ ਨੇ ਰੱਖਿਆ ਤਾਂ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੇ ਬਚਾ ਕੇ ਰੱਖਿਆ। ਇਹ ਕਿਸੇ ਹੁਕਮਰਾਨ ਦੀ ਦੇਣ ਨਹੀਂ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਦੀ ਦੇਣ ਹੈ। ਕਿਉਂਕਿ ਅਸੀਂ ਦੇਖਿਆ, ਪਾਕਿਸਤਾਨ ਸਾਡੇ ਨਾਲ ਹੀ ਬਣਿਆ, ਦੋ ਟੁਕੜੇ ਹੋ ਗਏ। ਬੰਗਲਾਦੇਸ਼ ਹਰ ਵੇਲੇ ਅੱਗ ਵਿੱਚ ਜਲਦਾ ਰਹਿੰਦਾ ਹੈ, ਲੇਕਿਨ ਡਾਕਟਰ ਅੰਬੇਡਕਰ ਦੀ ਦੂਰ ਦ੍ਰਿਸ਼ਟੀ ਵਾਲੀ ਸੋਚ, ਡਾਕਟਰ ਅੰਬੇਡਕਰ ਦਾ ਵਿਜ਼ਨ ਜੋ ਉਹਨਾਂ ਨੇ ਕਨਸਟੀਟਿਊਸ਼ਨ ਦੇ ਵਿੱਚ ਐਡ ਕੀਤਾ, ਉਹਦਾ ਨਤੀਜਾ ਕਿ ਅੱਜ ਛੇ ਹਜ਼ਾਰ ਜਾਤੀਆਂ, ਚਾਰ ਵਰਨ, ਅਨੇਕਾਂ ਧਰਮ, ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਗੁਲਦਸਤੇ ਦੇ ਵਿੱਚ ਹਰ ਫੁੱਲ ਨੂੰ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦਾ ਮੌਕਾ ਦਿੱਤਾ ਹੈ। ਹਰ ਕਲਚਰ ਦਾ ਇੰਟਰਸਟ, ਹਰ ਸੁਸਾਇਟੀ ਦੇ ਸੈਗਮੈਂਟ ਦਾ ਇੰਟਰਸਟ ਪ੍ਰੋਟੈਕਟ ਕੀਤਾ ਹੈ ਔਰ ਉਹਨੂੰ ਪ੍ਰਮੋਟ ਕਰਨ ਦਾ ਮੌਕਾ ਦਿੱਤਾ ਹੈ। ਇਹ ਫਰੀਡਮ, ਇਹ ਆਜ਼ਾਦੀ ਸ਼ਾਇਦ ਦੁਨੀਆ ਦੇ ਕਿਸੇ ਸੰਵਿਧਾਨ ਵਿੱਚ ਨਾ ਹੋਵੇ। ਅੰਬੇਡਕਰ ਨੂੰ ਦੁਨੀਆ ਦੇ ਕਿਸੇ ਸੰਵਿਧਾਨ 'ਚ ਨਹੀਂ ਇਹ ਲਿਖਿਆ ਹੋਵੇਗਾ ਕਿ ਇਸ ਦੇਸ਼ ਦੇ ਅਛੂਤ, ਇਸ ਦੇਸ਼ ਦੇ ਦਲਿਤ, ਇਸ ਦੇਸ਼ ਦੇ ਸ਼ੂਦਰ, ਇਸ ਦੇਸ਼ ਦਾ ਹਰ ਨਾਗਰਿਕ ਇਹ ਹੋਟਲਾਂ ਤੇ ਬੈਠ ਕੇ ਚਾਹ ਵੀ ਪੀ ਸਕਦਾ ਹੈ। ਇਹਦਾ ਮਤਲਬ ਤੁਹਾਨੂੰ ਹੋਟਲ ਤੇ ਢਾਬੇ ਤੇ ਬੈਠ ਕੇ, ਕਿਸੇ ਪੰਜ ਸਟਾਰ ਤੱਕ ਹੀ ਬਣਨਾ, ਕਿਸੇ ਢਾਬੇ ਤੇ ਬੈਠ ਕੇ ਚਾਹ ਪੀਣ ਦੀ ਆਗਿਆ ਨਹੀਂ ਸੀ। ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਇਸ ਦੇਸ਼ ਨੂੰ ਦਿੱਤਾ ਹੈ, ਇਸ ਦੇਸ਼ ਦੀ ਤਰੱਕੀ, ਇਸ ਦੇਸ਼ ਦਾ ਦਲਿਤ, ਦੇਸ਼ ਦਾ ਪਛੜਾ, ਦੇਸ਼ ਦੇ ਅਨੁਸੂਚਿਤ ਕਬੀਲੇ, ਸਿੱਖ, ਮੁਸਲਿਮ, ਈਸਾਈ, ਬੋਧੀ, ਜੈਨੀ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਦੇਣ ਹੈ ਕਿ ਉਹ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨਾਂ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਿਆ ਗਿਆ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਜੋ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਮਾਇਆਵਤੀ ਜੀ ਨੇ ਸਟੈਂਡ ਲਿਆ ਕਿ ਅਮਿਤ ਸ਼ਾਹ, ਭਾਰਤੀ ਜਨਤਾ ਪਾਰਟੀ ਬਾਬਾ ਸਾਹਿਬ ਦੇ ਅਪਮਾਨ ਦੇ ਪਾਪ ਦੇ ਲਈ ਬਿਨਾਂ ਕਿਸੇ ਦੇਰੀ ਤੋਂ ਮਾਫੀ ਮੰਗੇ, ਤਾਂ ਮੈਂ ਬੇਨਤੀ ਕਰੂੰਗਾ ਕਿ ਅੱਜ ਸਾਰੇ ਹੱਥ ਖੜੇ ਕਰਕੇ ਭੈਣ ਜੀ ਦੇ ਇਸ ਫੈਸਲੇ ਨਾਲ ਸਟੈਂਡ ਬਾਈ ਹੋਵੋ। ਅਮਿਤ ਸ਼ਾਹ ਮਾਫੀ ਮੰਗੋ, ਬੀਜੇਪੀ ਮਾਫੀ ਮੰਗੋ, ਅੰਬੇਡਕਰ ਵਿਰੋਧੀ ਭਾਜਪਾ ਮੁਰਦਾਬਾਦ, ਅੰਬੇਡਕਰ ਵਿਰੋਧੀ ਅਮਿਤ ਸ਼ਾਹ ਮੁਰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਅੰਬੇਡਕਰ ਕੇ ਸਨਮਾਨ में। ਸਾਥੀਓ, ਮੇਰੀ ਬੇਨਤੀ ਹੈ, ਸਾਹਿਬ ਕਾਂਸ਼ੀ ਰਾਮ ਕਹਿੰਦੇ ਸੀ ਕਿ ਜਿਸ ਗੱਲ ਨੂੰ ਹੁਕਮਰਾਨ ਨਾ ਮੰਨੇ, ਉਸ ਗੱਲ ਨੂੰ ਜਨਤਾ ਦੀ ਕਚਹਿਰੀ 'ਚ ਲੈ ਜਾਓ। ਅਗਰ ਸਰਕਾਰ ਤੁਹਾਡੀ ਹੋਏਗੀ ਤਾਂ ਫੈਸਲੇ ਵੀ ਤੁਹਾਡੇ ਲਾਗੂ ਹੋਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਮੈਂ ਬੇਨਤੀ ਕਰਦਾ ਹੁਕਮਰਾਨ, ਕਿਉਂਕਿ ਅਗਰ ਅਚਾਨਕ ਉਹਦੇ ਕੋਲੋਂ ਕੁਝ ਕਿਹਾ ਗਿਆ ਹੁੰਦਾ ਤਾਂ ਉਹ ਜਲਦੀ ਮਾਫੀ ਮੰਗ ਲੈਂਦਾ। ਕਈ ਵਾਰ ਆਪਾਂ ਜਦੋਂ ਬੋਲਦੇ ਆ, ਇੰਟੈਂਸ਼ਨ ਆਪਣੀ ਕਿਸੇ ਦਾ ਅਪਮਾਨ ਕਰਨੇ ਦੀ ਹੁੰਦੀ ਨਹੀਂ, ਪਰ ਜ਼ਬਾਨ ਤੋਂ ਕੋਈ ਐਸਾ ਸ਼ਬਦ ਨਿਕਲ ਜਾਏ ਤਾਂ ਲੀਡਰ ਮਾਫੀ ਮੰਗਣ ਲੱਗਿਆ ਦੇਰੀ ਨਹੀਂ ਕਰਦਾ। ਲੇਕਿਨ ਜਦੋਂ ਇੰਟੈਂਸ਼ਨਲੀ ਅਪਮਾਨ ਹੋਵੇ ਤਾਂ ਫਿਰ ਮਾਫੀ ਨਹੀਂ ਮੰਗੀ ਜਾਂਦੀ। ਇਸ ਕਰਕੇ ਬੀਜੇਪੀ ਨੇ ਜੋ ਇਹ ਕੀਤਾ ਹੈ, ਇਹ ਕੋਈ ਅਣਜਾਣਪਣੇ 'ਚ ਨਹੀਂ ਹੋਇਆ, ਇਹ ਉਹਨੇ ਜਾਣਬੁੱਝ ਕੇ ਬਾਬਾ ਸਾਹਿਬ ਦਾ ਅਪਮਾਨ ਕੀਤਾ। ਇਸੇ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਵੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਤੇ ਨਾਲ ਖੜਿਆ ਹੈ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਆਪਾਂ ਨੇ ਅੱਜ ਦਾ ਇਹ ਧਰਨਾ ਪ੍ਰਦਰਸ਼ਨ ਕਰਕੇ ਘਰ ਨੂੰ ਨਹੀਂ ਜਾਣਾ, ਮਤਲਬ ਘਰ ਜਾ ਕੇ ਆਰਾਮ ਨਾਲ ਬੈਠਣਾ ਨਹੀਂ ਹੈ, ਕਿਉਂਕਿ ਸਿਰਫ ਆਪਣਾ ਇਹ ਰਿਐਕਸ਼ਨ ਨਹੀਂ ਹੈ, ਇਹ ਰਿਐਕਸ਼ਨ ਭਾਰਤ ਦੇ ਅੰਦਰ ਅੰਬੇਡਕਰ ਦੀ ਸੋਚ ਦੇ ਰੈਵੋਲੂਸ਼ਨ ਵਿੱਚ ਬਦਲਣਾ ਚਾਹੀਦਾ ਹੈ। ਆਪਾਂ ਨੇ ਰੈਵੋਲੂਸ਼ਨ ਲਈ ਸਮਾਜ ਨੂੰ ਤਿਆਰ ਕਰਨਾ ਹੈ। ਛੱਬੀ ਜਨਵਰੀ ਆ ਰਹੀ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸੰਵਿਧਾਨ ਲਾਗੂ ਹੋਇਆ ਸੀ। ਅੱਜ ਤੋਂ ਅਭਿਆਨ ਛੇੜੋ। ਬਾਬਾ ਸਾਹਿਬ ਦੀ ਜੋ ਸਾਹਿਬ ਕਾਂਸ਼ੀ ਰਾਮ ਦੀ ਕਹੀ ਹੋਈ ਗੱਲ ਆ ਕਿ ਜਿਸ ਗੱਲ ਨੂੰ ਸਰਕਾਰ ਨਹੀਂ ਮੰਨਦੀ, ਉਹਨੂੰ ਜਨਤਾ ਦੀ ਕਚਹਿਰੀ 'ਚ ਲੈ ਕੇ ਜਾਓ। ਮੈਂ ਬੇਨਤੀ ਕਰਨਾ ਚਾਹੂੰਗਾ ਤੁਹਾਨੂੰ ਸਾਰੀ ਲੀਡਰਸ਼ਿਪ ਨੂੰ ਕਿ ਅੱਜ ਤੋਂ ਅਭਿਆਨ ਛੇੜੋ ਕਿ ਡਾਕਟਰ ਅੰਬੇਡਕਰ ਕੇ ਸਨਮਾਨ में ਬੀਐਸਪੀ ਹਰ ਪਿੰਡ ਵਿੱਚ ਬਹੁਜਨ ਸਮਾਜ ਪਾਰਟੀ ਦਾ ਯੂਨਿਟ ਬਣਾਉਣ ਦਾ ਕੰਮ ਕਰੋ। ਯੂਨਿਟ ਬੀਬੀਆਂ ਦਾ ਵੀ ਹੋਏਗਾ, ਯੂਨਿਟ ਵੀਰਾਂ ਦਾ ਵੀ ਹੋਏਗਾ, ਨੌਜਵਾਨ, ਸਟੂਡੈਂਟ, ਵਿਦਿਆਰਥੀ ਸਭ ਨੂੰ ਸ਼ਾਮਲ ਕਰਨਾ ਹੋਏਗਾ। ਔਰ ਛੱਬੀ ਜਨਵਰੀ ਨੂੰ ਡਾਕਟਰ ਅੰਬੇਡਕਰ ਜੀ ਦੇ ਜਿਸ ਦਿਨ ਸੰਵਿਧਾਨ ਨੂੰ ਇਸ ਦੇਸ਼ ਦੇ ਵਿੱਚ ਲਾਗੂ ਕੀਤਾ ਗਿਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ, ਔਰ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਆ ਰਿਹਾ, ਤਾਂ ਛੱਬੀ ਜਨਵਰੀ ਨੂੰ ਦੇਸ਼ ਦੇ ਹਰ ਪਿੰਡ ਵਿੱਚ ਬਹੁਜਨ ਸਮਾਜ ਪਾਰਟੀ ਦਾ ਉਹ ਯੂਨਿਟ ਪ੍ਰਦੇਸ਼ ਦੇ ਹਰ ਪਿੰਡ ਵਿੱਚ, ਕਿਉਂਕਿ ਦੇਸ਼ ਬਾਰੇ ਪ੍ਰੋਗਰਾਮ ਭੈਣ ਜੀ ਨੇ ਦੇਣਾ ਹੈ, ਆਪਾਂ ਪੰਜਾਬ ਦੇ ਵਿੱਚ ਚੁੱਪ ਕਰਕੇ ਨਹੀਂ ਬਹਿਣਾ ਹੈ। ਜੋ ਪ੍ਰੋਗਰਾਮ ਵੀ ਭੈਣ ਜੀ ਦਾ ਆਏਗਾ, ਉਹਦਾ ਵੀ welcome ਕਰਾਂਗੇ, ਉਹ ਵੀ ਲਾਗੂ ਕਰਾਂਗੇ, ਲੇਕਿਨ ਪਿੰਡ ਪਿੰਡ ਵਿੱਚ ਯੂਨਿਟ ਬਣਾ ਕੇ ਛੱਬੀ ਜਨਵਰੀ ਨੂੰ ਪੰਜਾਬ ਦੇ ਹਰ ਪਿੰਡ ਵਿੱਚ ਉਹ ਯੂਨਿਟ ਇੱਕ ਪ੍ਰੋਗਰਾਮ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਤੇ ਕਰੇਗਾ ਔਰ ਉਹਦਾ ਏਜੰਡਾ, ਉਹਦਾ ਮੁੱਦਾ ਇਹੋ ਹੀ ਹੋਏਗਾ ਕਿ ਡਾਕਟਰ ਅੰਬੇਡਕਰ ਕੇ ਸਨਮਾਨ ਮੇਂ ਬੀਐਸਪੀ ਮੈਦਾਨ ਮੇਂ। ਹਰ ਪਿੰਡ ਵਿੱਚ ਆਪਾਂ ਪ੍ਰੋਗਰਾਮ ਕਰਨਾ ਹੈ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਦੇ ਸਨਮਾਨ 'ਚ ਬੀਐਸਪੀ ਮੈਦਾਨ 'ਚ। ਲੇਕਿਨ ਉਦੋਂ ਤੱਕ ਹਰ ਗਲੀ, ਹਰ ਮਹੱਲੇ, ਹਰ ਘਰ ਵਿੱਚ ਘੁੰਮ ਕੇ ਇੱਕ ਬੜਾ ਅੰਦੋਲਨ ਤਿਆਰ ਕਰਨਾ ਹੈ ਔਰ ਛੱਬੀ ਜਨਵਰੀ ਨੂੰ ਆਪਣੇ ਆਪਣੇ ਪਿੰਡ ਵਿੱਚ ਝੰਡੇ ਲਗਾ ਕੇ, ਬੈਨਰ ਲਗਾ ਕੇ ਡਾਕਟਰ ਅੰਬੇਡਕਰ ਦੀ ਇਸ ਦੇਸ਼ ਨੂੰ ਦੇਣ, ਡਾਕਟਰ ਅੰਬੇਡਕਰ ਦਾ ਭਾਰਤ ਦੇ ਨਿਰਮਾਣ ਵਿੱਚ ਯੋਗਦਾਨ ਔਰ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਭਾਰਤੀ ਜਨਤਾ ਪਾਰਟੀ ਦੀ ਨਫ਼ਰਤ ਭਰੀ ਸੋਚ, ਇਹਨੂੰ ਜਨਤਾ ਦੇ ਵਿੱਚ ਬੇਨਕਾਬ ਕਰਨੇ ਦਾ ਕੰਮ ਤੁਸੀਂ ਕਰਨਾ ਹੈ। ਔਰ ਕਾਂਗਰਸ ਪਾਰਟੀ ਜਿਹੜੀ ਬਾਬਾ ਸਾਹਿਬ ਦੇ ਨਾਮ ਤੇ ਅੱਜ ਰਾਜਨੀਤੀ ਕਰਦੀ ਹੈ, ਬਾਬਾ ਸਾਹਿਬ ਦਾ ਸੰਵਿਧਾਨ ਇਹ ਕਹਿ ਰਹੀ ਹੈ ਕਿ ਸੰਵਿਧਾਨ ਡਾਕਟਰ ਅੰਬੇਡਕਰ ਨੇ ਬਣਾਇਆ, ਲੇਕਿਨ ਤੁਸੀਂ ਸਾਰੇ ਜਾਣਦੇ ਹੋ ਜਿਹੜੇ ਅੰਬੇਡਕਰ ਨੂੰ ਪੜ੍ਹਦੇ ਆ ਕਿ ਬਾਬਾ ਸਾਹਿਬ ਨੂੰ ਸੰਵਿਧਾਨ ਬਣਾਉਣ ਵਾਲੀ ਕਮੇਟੀ ਤੋਂ ਬਾਹਰ ਰੱਖਣ ਦਾ ਅਗਰ ਸਭ ਤੋਂ ਵੱਡਾ ਸ਼ੜਯੰਤਰ ਕਿਸੇ ਨੇ ਰਚਿਆ ਸੀ ਤਾਂ ਉਹ ਕਾਂਗਰਸ ਪਾਰਟੀ ਦੇ ਆਗੂਆਂ ਨੇ ਹੀ ਉਸ ਵਕਤ ਰਚਿਆ ਸੀ। ਕਿਆ ਉਹ ਕਾਂਗਰਸ ਜਿਹੜੀ ਬਾਬਾ ਸਾਹਿਬ ਨੂੰ ਸੰਵਿਧਾਨ ਬਣਾਉਣ ਵਾਲੀ ਸਭਾ ਦਾ ਮੈਂਬਰ ਤੱਕ ਨਹੀਂ ਦੇਖਣਾ ਚਾਹੁੰਦੀ ਸੀ, ਉਹਨੂੰ ਕੋਈ ਮੋਰਲ ਅਥਾਰਟੀ ਡਾਕਟਰ ਅੰਬੇਡਕਰ ਜੀ ਦੀ ਗੱਲ ਕਰਨੇ ਦੀ ਹੈ? ਜਦੋਂ ਡਾਕਟਰ ਅੰਬੇਡਕਰ ਨੇ ਫਿਰ ਇਲੈਕਸ਼ਨ ਲੜਿਆ ਤਾਂ ਡਾਕਟਰ ਅੰਬੇਡਕਰ ਦੇ ਖਿਲਾਫ ਡਾਕਟਰ ਅੰਬੇਡਕਰ ਦੇ ਹੀ ਪੀਏ ਨੂੰ ਤੋੜ ਕੇ ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਖੜੇ ਕਰਕੇ ਬਾਬਾ ਸਾਹਿਬ ਨੂੰ ਹਰਾਉਣ ਦਾ ਸ਼ੜਯੰਤਰ ਰਚਿਆ। ਕਾਂਗਰਸ ਪਾਰਟੀ ਨਹੀਂ ਚਾਹੁੰਦੀ ਸੀ ਕਿ ਡਾਕਟਰ ਅੰਬੇਡਕਰ ਜਿਹਾ ਵਿਦਵਾਨ, ਦੁਨੀਆ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ, ਡਿਪਰੈਸ ਕਲਾਸਾਂ ਵਿੱਚ ਜਨਮ ਲੈਣ ਵਾਲਾ ਇਹ ਮਹਾਨ ਸ਼ਖਸੀਅਤ ਜਿੱਤ ਕੇ ਪਾਰਲੀਮੈਂਟ ਜਾ ਕੇ ਇਹ ਇਸ ਦੇਸ਼ ਔਰ ਦੇਸ਼ ਦੇ ਸ਼ੋਸ਼ਿਤਾਂ ਦੀ ਤਕਦੀਰ ਬਦਲਣੇ ਦਾ ਕੰਮ ਕਰੇ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਮੇਰੀ ਬੇਨਤੀ ਹੈ ਕਿ ਆਓ, ਕਾਂਗਰਸ ਦਾ ਜੋ ਬਾਬਾ ਸਾਹਿਬ ਦੇ ਵਿਰੋਧ ਦੇ ਵਿੱਚ ਰੋਲ ਰਿਹਾ, ਭਾਰਤ ਦੇ ਕਾਨੂੰਨ ਮੰਤਰੀ ਦੇ ਰੁਤਬੇ ਤੋਂ ਅਗਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਅਸਤੀਫਾ ਦੇਣਾ ਪਿਆ, ਤਾਂ ਉਹ ਹਾਲਾਤ ਵੀ ਕਾਂਗਰਸ ਪਾਰਟੀ ਨੇ ਹੀ ਪੈਦਾ ਕੀਤੇ ਸੀ, ਆਰਐਸਐਸ ਨੇ ਪੈਦਾ ਕੀਤੇ ਸੀ। ਇਸ ਕਰਕੇ ਕਾਂਗਰਸ ਦਾ ਕਿਰਦਾਰ, ਭਾਰਤੀ ਜਨਤਾ ਪਾਰਟੀ ਦਾ ਕਿਰਦਾਰ ਔਰ ਪੰਜਾਬ ਦੀ ਆਮ ਆਦਮੀ ਪਾਰਟੀ, ਜਿਹੜੀ ਡਾਕਟਰ ਅੰਬੇਡਕਰ ਦਾ ਫੋਟੋ ਸਿਰ ਤੇ ਲਾ ਕੇ ਚੱਲਦੀ ਹੈ, ਲੇਕਿਨ ਅੰਬੇਡਕਰ ਦੇ ਅਨੁਯਾਈਆਂ ਤੇ, ਜਿਨ੍ਹਾਂ ਲਈ ਅੰਬੇਡਕਰ ਨੇ ਆਪਣੀ ਜ਼ਿੰਦਗੀ ਦੇ ਚਾਲੀ ਸਾਲਾਂ ਦਾ ਸੱਤਰ ਅੱਸੀ ਪਰਸੈਂਟ ਸਮਾਂ ਲਗਾਇਆ, ਉਹਨਾਂ ਦੇ ਉੱਪਰ ਲਾਠੀ ਡਾਂਗ ਚਲਾ ਕੇ, ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਦੇ ਅਣਖ ਦੇ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ, ਲੀਡਰਸ਼ਿਪ ਨੂੰ ਡਿਮੋਰਲਾਈਜ਼ ਕਰਨ ਦੇ ਲਈ ਯਤਨ ਕਰਦੀ ਹੈ। ਅੱਜ ਅਸੀਂ ਸੰਕਲਪ ਲੈ ਕੇ ਜਾਣਾ ਕਿ ਬਾਬਾ ਸਾਹਿਬ ਦੇ ਸਨਮਾਨ ਲਈ ਵੀ ਲੜਨਾ, ਅਸੀਂ ਆਪਣੇ ਅਣਖੀ ਯੋਧੇ, ਅਸੀਂ ਆਪਣੀ ਲੀਡਰਸ਼ਿਪ ਦੀ ਰਾਖੀ ਵੀ ਕਰਨੀ ਹੈ, ਅਸੀਂ ਆਪਣੇ ਬੂਥ ਦੇ ਪ੍ਰਧਾਨ ਦੇ ਲਈ ਵੀ ਇਹ ਵਾਤਾਵਰਣ ਤਿਆਰ ਕਰਨਾ ਕਿ ਨਾ ਦਿੱਲੀ ਦਾ ਹੁਕਮਰਾਨ, ਨਾ ਪੰਜਾਬ ਦਾ ਹੁਕਮਰਾਨ ਸਾਡੇ ਬੂਥ ਦੇ ਪ੍ਰਧਾਨ ਵੱਲ ਨੂੰ ਵੀ ਅੱਖ ਚੱਕ ਕੇ ਦੇਖ ਨਾ ਸਕੇ। ਐਸਾ ਵਾਤਾਵਰਣ ਆਪਾਂ ਨੇ ਤਿਆਰ ਕਰਨਾ ਪੰਜਾਬ ਦੀ ਧਰਤੀ ਤੇ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਆਪਣੇ ਸੰਗਠਨ ਨੂੰ ਸ਼ਕਤੀਸ਼ਾਲੀ ਬਣਾਓ, ਆਪਣੇ ਆਪ ਨੂੰ ਜਥੇਬੰਦ ਕਰੋ, ਕਿਉਂਕਿ ਯੂਨਾਈਟ, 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 ਜਥੇਬੰਦ ਹੋਣਾ ਇਹੋ ਹੀ ਤੁਹਾਡੀ ਸ਼ਕਤੀ ਹੈ। ਔਰ ਮੈਂ ਵਧਾਈ ਦੇਣੀ ਚਾਹੂੰਗਾ ਇੱਥੇ ਗੋਗਾ ਜੀ, ਸਾਡੇ ਦਵਿੰਦਰ ਗੋਗਾ ਜੀ, ਇਹ ਸਾਡੇ ਕਾਉਂਸਲਰ ਜਿੱਤੇ ਆ, ਇਹਨਾਂ ਨੂੰ ਮੁਬਾਰਕਬਾਦ। ਔਰ ਸਾਡੇ ਇੱਕ ਬੀਬੀ ਜੀ ਅਮਨਦੀਪ ਜੀ ਕਾਉਂਸਲਰ ਜਿੱਤੇ, ਔਰ ਫਗਵਾੜੇ ਤੋਂ ਸਾਡੇ ਦੋ ਕਾਉਂਸਲਰ ਹੋਰ, ਚਰਨਜੀਤ ਲਾਲ ਜੀ ਕਿੱਥੇ ਨੇ? ਚਰਨਜੀਤ ਲਾਲ ਕਾਲਾ ਜੀ, ਔਰ ਉਸ ਤੋਂ ਇਲਾਵਾ ਆਪਣੇ ਸਾਡੇ ਤੇਜਪਾਲ ਬਸਰਾ ਜੀ, ਔਰ ਭੋਗਪੁਰ ਤੋਂ ਬੱਗਾ ਜੀ ਇੱਥੇ ਹੋਣੇ ਆ। ਦੋ ਕਾਉਂਸਲਰ ਜਿੱਤੇ, ਹੋਰ ਵੀ ਗੁਰਾਇਆਂ ਤੋਂ ਵੀ ਜਿੱਤੇ ਆ, ਬਿਲਗੇ ਤੋਂ ਵੀ ਜਿੱਤੇ ਆ, ਬਲਾਚੌਰ ਤੋਂ ਵੀ ਜਿੱਤੇ ਆ, ਹੋਰ ਵੀ ਪੰਜਾਬ 'ਚ ਜਿੱਥੇ ਜਿੱਥੇ ਵੀ ਜਿੱਤੇ ਆ। ਇਹ ਇੱਕ ਬਹੁਤ ਅੱਛੀ ਤੁਸੀਂ ਸ਼ੁਰੂਆਤ ਕੀਤੀ ਹੈ, ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ। ਔਰ ਖਾਸ ਕਰਕੇ ਚਰਨਜੀਤ ਲਾਲ ਜੀ, ਖੁਸ਼ੀ ਦੀ ਗੱਲ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਜਿਸ ਬੂਟਾ ਮੰਡੀ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਲੜਾਈ ਲੜਦੇ ਸੀ, ਉਸ ਬੂਟਾ ਮੰਡੀ ਨੇ ਸੱਦਿਆ ਸੀ ਜਲੰਧਰ ਦੇ ਵਿੱਚ, ਔਰ ਡਾਕਟਰ ਅੰਬੇਡਕਰ ਨਾਲ ਸਾਡੇ ਬੂਟਾ ਮੰਡੀ ਦੇ ਬਜ਼ੁਰਗ ਸਭ ਤੋਂ ਪਹਿਲਾਂ ਖੜੇ ਹੋਏ ਸੀ। ਅੱਜ ਉਹੀ ਬੂਟਾ ਮੰਡੀ ਉਹਨਾਂ ਬਜ਼ੁਰਗਾਂ ਦੀ ਔਲਾਦ ਨੇ ਉਸੇ ਇਤਿਹਾਸ ਨੂੰ ਦੁਹਰਾ ਕੇ ਅੰਬੇਡਕਰ ਦੇ ਅੰਦੋਲਨ ਨਾਲ ਖੜ ਕੇ ਗੋਗਾ ਜੀ ਨੂੰ ਜਿਤਾਇਆ। ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਜੋ ਬੇਨਤੀ ਕੀਤੀ ਕਿ ਅੱਜ ਤੋਂ ਅਭਿਆਨ ਛੇੜੋ, ਬੀਬੀਆਂ ਨੂੰ ਵੀ ਮੇਰੀ ਬੇਨਤੀ, ਪੰਮੀ ਰੁੜਕਾ ਜੀ ਨੂੰ, ਅਮਨਦੀਪ ਜੀ ਨੂੰ, ਸਾਡੇ ਬੀਬੀ ਕੌਲ ਜੀ ਨੂੰ, ਜਿੰਨੀ ਵੀ ਟੀਮ ਤੁਸੀਂ ਆਏ ਆ ਭੈਣਾਂ ਮੇਰੀਆਂ, ਕਿ ਤੁਸੀਂ ਤੁਹਾਡੀ ਪੰਜਾਹ ਪਰਸੈਂਟ ਆਬਾਦੀ ਹੈ, ਤੁਹਾਡੀ ਹਾਜ਼ਰੀ ਵੀ ਹੁਣ ਪ੍ਰੋਗਰਾਮਾਂ 'ਚ ਪੰਜਾਹ ਪਰਸੈਂਟ ਹੋਣੀ ਚਾਹੀਦੀ ਹੈ ਔਰ ਸੀਟਾਂ 'ਚ ਵੀ ਅਸੀਂ ਨੁਮਾਇੰਦਗੀ ਤੁਹਾਨੂੰ ਦੇਣਾ ਚਾਹੁੰਦੇ ਆ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ 'ਚ ਵੀ ਦੇਣਾ ਚਾਹੁੰਦੇ ਆ। ਇਸ ਅੰਦੋਲਨ ਨੂੰ ਜੋ ਇਹ ਪਾਪ, ਜੋ ਇਹ ਅਪਮਾਨ ਬੀਜੇਪੀ ਨੇ ਕੀਤਾ, ਕਾਂਗਰਸ ਨੇ ਕੀਤਾ ਔਰ ਆਪ ਕਰ ਰਹੀ ਹੈ, ਇਹਨਾਂ ਨੂੰ ਇਹਨਾਂ ਦਾ ਚਿਹਰਾ ਜਨਤਾ ਦੀ ਕਚਹਿਰੀ 'ਚ ਨੰਗਾ ਕਰਨਾ ਹੈ।